ਆ ਰਹੀ ਹੈ, ਬਹੁਤ ਬੁਰਾ ਹਾਲ ਹੈ, ਖੜਿਆ ਵੀ ਨਹੀਂ ਜਾ ਰਿਹਾ, 1 ਮਿੰਟ ਤੋਂ ਵੱਧ ਨਹੀਂ ਖੜਿਆ ਜਾ ਰਿਹਾ, ਬਹੁਤ ਸਮੈਲ ਹੈ। ਸੜਕਾਂ ਤੇ ਕੂੜਾ ਫੈਲ ਰਿਹਾ ਹੈ, ਬਿਮਾਰੀ ਦਾ ਘਰ ਫੈਲ ਰਿਹਾ ਹੈ। ਰਾਤ ਨੂੰ ਪਬਲਿਕ ਵੀ ਗਿਰਦੀ ਹੈ ਉਰੇ, ਬਰਸਾਤ ਪੈ ਜਾਂਦੀ ਹੈ, ਚਿੱਕੜ ਸਾਰਾ। ਹੁਣ ਆਹ ਦੇਖ ਲਓ, ਹਫਤਾ 10 ਦਿਨ ਹੋ ਗਏ, ਇਦਾਂ ਹੀ ਬੁਰਾ ਹਾਲ ਹੈ ਬਹੁਤ ਜ਼ਿਆਦਾ। ਬੱਚੇ ਘਰੋਂ ਨਿਕਲ ਨਹੀਂ ਪਾ ਰਹੇ ਬਹੁਤ ਜ਼ਿਆਦਾ। ਦੁਕਾਨ ਤੇ 1 ਮਿੰਟ ਨਹੀਂ ਬੈਠਾ ਜਾ ਰਿਹਾ, ਇੰਨੀ ਸਮੈਲ ਹੈ, ਨਾ ਕੋਈ ਕਸਟਮਰ ਆਉਂਦਾ, ਅਗਲਾ ਸਜ਼ਾ ਭੁਗਤਣ ਵਾਲੇ ਕੰਮ ਹੋਇਆ।
ਇੰਨਾ ਕੂੜਾ, ਇਹਦੀ ਸਮੈਲ, ਮੱਖੀ ਮੱਛਰ ਸਾਰਾ ਘਰ ਦੇ ਅੰਦਰ, ਬੱਚੇ ਬਿਮਾਰ ਹੁੰਦੇ ਰਹਿੰਦੇ, ਬਾਹਰ ਨਹੀਂ ਆ ਸਕਦੇ। ਕੋਈ ਚੀਜ਼ ਖਾਣ ਪੀਣ ਵਾਲੀ ਚੀਜ਼ ਹੈ, ਸਾਰੇ ਗੰਦਗੀ ਹੈ, ਮੱਖੀ ਮੱਛਰ ਸਾਰੇ ਘਰਾਂ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਪਟਿਆਲਾ ਸ਼ਹਿਰ ਦੇ ਵਿੱਚ ਸਫਾਈ ਕਰਮਚਾਰੀ ਜਿਹੜੇ ਨੇ ਹੜਤਾਲ ਤੇ ਚੱਲ ਰਹੇ ਨੇ। ਕਾਫੀ ਦਿਨ ਤੋਂ ਹੜਤਾਲ ਚੱਲ ਰਹੀ ਹੈ ਆਪਣੀ ਮੰਗਾਂ ਨੂੰ ਲੈ ਕੇ ਉਹਨਾਂ ਦੀ, ਲੇਕਿਨ ਉਸ ਹੜਤਾਲ ਦੇ ਚਲਦਿਆਂ ਪਟਿਆਲਾ ਸ਼ਹਿਰ ਦੇ ਵਿੱਚ ਕੂੜੇ ਦੇ ਢੇਰ ਜਿਹੜੇ ਨੇ ਥਾਂ ਥਾਂ ਤੇ ਉੱਪਰ ਲੱਗੇ ਹੋਏ ਨਜ਼ਰ ਆ ਰਹੇ ਨੇ, ਜਿਸ ਕਰਕੇ ਇਲਾਕਿਆਂ ਦੇ ਵਿੱਚ ਡਰ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਹੈ ਤੇ ਮਾਯੂਸੀ ਵੀ ਦੇਖਣ ਨੂੰ ਮਿਲ ਰਹੀ ਹੈ ਦੁਕਾਨਦਾਰਾਂ ਦੇ ਵਿੱਚ, ਕਿਉਂਕਿ ਡਰ ਦਾ ਮਾਹੌਲ ਇਸ ਕਰਕੇ ਹੈ, ਇਸ ਕੂੜੇ ਦੇ ਢੇਰਾਂ ਤੋਂ ਕਈ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਇਲਾਕੇ ਦੇ ਵਿੱਚ ਫੈਲ ਸਕਦੀਆਂ ਨੇ। ਪਰਿਵਾਰਾਂ ਨੂੰ ਆਪਣੇ ਬੱਚਿਆਂ ਦੀ ਫਿਕਰ ਹੈ। ਸਭ ਤੋਂ ਪਹਿਲਾਂ ਤਸਵੀਰ ਦਿਖਾਣਾ, ਮੈਂ ਨਾਭਾ ਗੇਟ ਪਟਿਆਲਾ ਵਿਖੇ ਮੌਜੂਦ ਹਾਂ, ਜਿੱਥੇ ਕੂੜੇ ਦੇ ਢੇਰ ਜਿਹੜੇ ਨੇ ਕਾਫੀ ਲੱਗੇ ਹੋਏ ਨਜ਼ਰ ਆ ਰਹੇ ਨੇ। ਜਿਹੜੇ ਕੂੜੇ ਨੂੰ ਸਟੋਰ ਕਰਨ ਦੇ ਲਈ ਉਰੇ ਇਹ ਲਗਾਏ ਗਏ ਸੀਗੇ, ਡਸਟਬਿਨ ਲਗਾਏ ਗਏ ਸੀਗੇ, ਲੇਕਿਨ ਉਹ ਵੀ ਅੱਜ ਭਰੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਕੂੜਾ ਤੁਸੀਂ ਦੇਖੋਗੇ ਇਹ ਜਗ੍ਹਾ ਦੇ ਉੱਪਰ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਕਾਫੀ ਦਿੱਕਤ ਪਰੇਸ਼ਾਨੀ ਨਜ਼ਰ ਆ ਰਹੀ ਹੈ, ਕਿਉਂਕਿ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਬੱਚੇ ਨੇ ਉਹ ਛੋਟੇ ਨੇ, ਜਿਸ ਕਰਕੇ ਉਹ ਬਾਹਰ ਤੱਕ ਨਹੀਂ ਨਿਕਲ ਰਹੇ ਇਸ ਕੂੜੇ ਦੇ ਢੇਰ ਕਰਕੇ, ਕਿਉਂਕਿ ਜੇਕਰ ਉਹ ਬਾਹਰ ਨਿਕਲਦੇ ਨੇ ਇੱਥੇ ਮੱਖੀਆਂ ਮੱਛਰ ਜਿਹੜੇ ਪੈਦਾ ਹੋ ਰਹੇ ਨੇ ਇਸ ਕੂੜੇ ਕਰਕੇ, ਉਸ ਦੇ ਨਾਲ ਕਈ ਤਰ੍ਹਾਂ ਦੀ ਬਿਮਾਰੀਆਂ ਜਿਹੜੀਆਂ ਬੱਚਿਆਂ ਨੂੰ ਲੱਗ ਸਕਦੀਆਂ ਨੇ। ਇਸ ਕਰਕੇ ਇਲਾਕੇ ਦੇ ਲੋਕ ਜਿਹੜੇ ਨੇ ਪ੍ਰਸ਼ਾਸਨ ਅੱਗੇ ਮੰਗ ਕਰ ਰਹੇ ਨੇ ਕਿ ਭਾਈ ਇਸ ਦਾ ਹੱਲ ਕਰ ਦਿਓ, ਕਿਉਂਕਿ ਸਫਾਈ ਕਰਮਚਾਰੀਆਂ ਦੀ ਹੜਤਾਲ ਦੇ ਨਾਲ ਪੂਰੇ ਸ਼ਹਿਰ ਦੇ ਵਿੱਚ ਦਿੱਕਤ ਪਰੇਸ਼ਾਨੀ ਜਿਹੜੀ ਹੈ ਕਾਫੀ ਆ ਰਹੀ ਹੈ। ਇਸ ਮੌਕੇ ਤੇ ਇਲਾਕੇ ਦੇ ਲੋਕ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਇਹ ਤਸਵੀਰ ਦਿਖਾਣੀ ਤੁਹਾਡੇ ਨੂੰ ਜਿਹੜੀ ਲਾਜ਼ਮੀ ਸੀ ਕਿ ਕਿਸ ਤਰ੍ਹਾਂ ਦੇ ਹਾਲ ਜਿਹੜੇ ਪਟਿਆਲਾ ਸ਼ਹਿਰ ਦੇ ਵਿੱਚ ਹੋ ਚੁੱਕੇ ਨੇ ਜਦੋਂ ਦੇ ਸਫਾਈ ਕਰਮਚਾਰੀ ਛੁੱਟੀ ਦੇ ਉੱਪਰ ਗਏ ਨੇ। ਤਾਂ ਇਹ ਤਸਵੀਰ ਮੈਂ ਦਿਖਾਵਾਂਗਾ ਤੁਹਾਨੂੰ ਕਿ ਉਹ ਸਾਹਮਣੇ ਜਿਹੜੇ ਡਸਟਬਿਨ ਬਣਾਏ ਗਏ ਸੀਗੇ ਵੱਡੇ ਕੂੜੇ ਨੂੰ ਉਸ ਦੇ ਵਿੱਚ ਸੁੱਟਣ ਦੇ ਲਈ, ਲੇਕਿਨ ਉਹ ਵੀ ਅੱਜ ਭਰੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਇਲਾਵਾ ਤੁਸੀਂ ਇਹ ਕੂੜਾ ਦੇਖੋਗੇ ਪੂਰੇ ਇਲਾਕੇ ਦੇ ਵਿੱਚ ਇੱਥੇ ਸੁੱਟਿਆ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਇਲਾਕੇ ਦੇ ਵਿੱਚ ਬਿਮਾਰੀਆਂ ਫੈਲਣ ਦਾ ਡਰ ਹੈ। ਲੋਕਾਂ ਨੂੰ ਦੁਕਾਨ ਚਲਾਉਣਾ ਵੀ ਜਿਹੜਾ ਬੜਾ ਮੁਸ਼ਕਿਲ ਹੋਇਆ ਪਿਆ, ਕਿਉਂਕਿ ਕਸਟਮਰ ਜਿਹੜੇ ਨੇ ਦੁਕਾਨਾਂ ਦੇ ਉੱਪਰ ਪਹੁੰਚਦੇ ਨੇ ਤਾਂ ਇਹੀ ਸਵਾਲ ਕਰਦੇ ਨੇ ਕਿ ਭਾਈ ਇਸ ਦਾ ਹੱਲ ਕਰ ਲਓ, ਪੂਰੇ ਖੜਨਾ ਤੱਕ ਮੁਸ਼ਕਿਲ ਹੋਇਆ ਪਿਆ। ਇਸ ਮੌਕੇ ਤੇ ਸਾਡੇ ਨਾਲ ਇਸ ਇਲਾਕੇ ਦੇ ਲੋਕ ਅਤੇ ਦੁਕਾਨਦਾਰ ਭਰਾ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿੰਨੀ ਕੁ ਦਿੱਕਤ ਆ ਰਹੀ ਹੈ, ਕਿੰਨੇ ਸਮੇਂ ਤੋਂ ਹੈ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਦਿੱਕਤ ਤਾਂ ਵਿੱਚ ਪੁੱਛਣ ਦਾ ਸੀ ਕੀ ਕੀ ਆ ਰਹੀ ਹੈ। ਬਹੁਤ ਬੁਰਾ ਹਾਲ ਹੈ, ਖੜਿਆ ਵੀ ਨਹੀਂ ਜਾ ਰਿਹਾ, ਇੱਕ ਮਿੰਟ ਤੋਂ ਵੱਧ ਨਹੀਂ ਖੜਿਆ ਜਾ ਰਿਹਾ। ਬਹੁਤ ਸਮੈਲ ਹੈ, ਸੜਕਾਂ ਤੇ ਕੂੜਾ ਫੈਲ ਰਿਹਾ ਹੈ, ਬਿਮਾਰੀ ਦਾ ਘਰ ਫੈਲ ਰਿਹਾ ਹੈ। ਰਾਤ ਨੂੰ ਪਬਲਿਕ ਵੀ ਗਿਰਦੀ ਹੈ ਉਰੇ, ਬਰਸਾਤ ਪੈ ਜਾਂਦੀ ਹੈ, ਚਿੱਕੜ ਸਾਰਾ, ਗੰਦ ਸਾਰਾ ਸੜਕਾਂ ਤੇ ਆ ਜਾਂਦਾ ਹੈ। ਹੁਣ ਆਹ ਦੇਖ ਲਓ, ਹਫਤਾ 10 ਦਿਨ ਹੋ ਗਏ, ਇਦਾਂ ਹੀ ਬੁਰਾ ਹਾਲ ਹੈ ਬਹੁਤ ਜ਼ਿਆਦਾ। ਬੱਚੇ ਘਰੋਂ ਨਿਕਲ ਨਹੀਂ ਪਾ ਰਹੇ ਬਹੁਤ ਜ਼ਿਆਦਾ। ਦੁਕਾਨ ਤੇ ਇੱਕ ਮਿੰਟ ਨਹੀਂ ਬੈਠਾ ਜਾ ਰਿਹਾ, ਇੰਨੀ ਸਮੈਲ ਹੈ, ਨਾ ਕੋਈ ਕਸਟਮਰ ਆਉਂਦਾ, ਅਗਲਾ ਸਜ਼ਾ ਭੁਗਤਣ ਵਾਲੇ ਕੰਮ ਹੋਇਆ ਹੈ। ਬਹੁਤ ਬੁਰਾ, ਨਾ ਕੋਈ ਸਾਰ ਲੈਣ ਆ ਰਿਹਾ, ਨਾ ਕੋਈ ਬੰਦਾ ਇੱਥੇ, ਨਾ ਕੋਈ ਅਫਸਰ ਆਉਂਦਾ, ਨਾ ਕੁਛ ਹੈ, ਕੁਛ ਵੀ ਨਹੀਂ ਹੈ। ਬਸ ਸਾਨੂੰ ਇਹ ਨਹੀਂ ਪਤਾ ਕੀ ਹੋ ਰਿਹਾ ਇੱਥੇ, ਬਹੁਤ ਬੁਰਾ ਹਾਲ ਹੋ ਰਿਹਾ।
ਤੁਹਾਡੇ ਘਰ ਵੀ ਨਜ਼ਦੀਕ ਨੇ, ਦੁਕਾਨਾਂ ਵੀ ਨੇ ਸਾਹਮਣੇ, ਹਨਾ? ਕਿੰਨੀ ਕੁ ਦਿੱਕਤ ਆ ਰਹੀ ਹੈ ਦੁਕਾਨ ਚਲਾਉਣ ਦੇ ਵਿੱਚ ਅਤੇ ਪਰਿਵਾਰਾਂ ਨੂੰ ਕਿੰਨੀ ਕੁ ਦਿੱਕਤ ਹੈ?
ਸਭ ਨਿੱਕੇ ਨਿੱਕੇ ਬੱਚੇ ਨੇ ਆਂਢ ਗੁਆਂਢ 'ਚ, ਸਾਰਾ ਮੁਹੱਲਾ ਰਿਹਾਇਸ਼ੀ ਏਰੀਆ, ਇੱਕ ਬਹੁਤ ਬਹੁਤ ਬੁਰਾ ਹਾਲ ਹੋਇਆ ਵਾ ਮਤਲਬ।
ਬਿਲਕੁਲ, ਬਿਮਾਰੀਆਂ ਫੈਲਣ ਦਾ ਡਰ ਹੈ, ਮੱਛਰ ਦੇਖ ਰਹੇ ਹੋ, ਮੱਖੀਆਂ ਦੇਖ ਰਹੇ ਆ ਨਾ।
ਸਰ, ਦੁਨੀਆ ਜਹਾਨ ਦਾ ਗੰਦ ਹੈ, ਇਹ ਕਿਹੜਾ ਕੋਈ ਸਾਫ ਸੁਥਰਾ ਗੰਦ ਹੈ? ਵਿੱਚ ਹੀ ਲੋਕੀ ਮੀਟ ਮੁਰਗਾ ਛੱਡ ਦਿੰਦੇ ਨੇ, ਪਤਾ ਨਹੀਂ ਕਿੱਥੋਂ ਛੱਡ ਦਿੰਦੇ ਨੇ ਵਿੱਚ ਹੀ ਸਾਰਾ ਕੁਝ, ਮਤਲਬ ਬਹੁਤ ਬੁਰਾ ਹਾਲ ਆ। ਪਹਿਲਾਂ ਮਸ਼ੀਨ ਲੱਗੀ ਹੋਈ ਸੀ, ਇੱਕ ਦਿਨ ਬਾਅਦ ਕੂੜਾ ਚੱਕਿਆ ਜਾਂਦਾ, ਚਲੋ ਵੀ ਚੱਕ ਲੈਂਦੇ ਸੀਗੇ, ਚੱਲ ਜਾਂਦਾ ਸੀ ਕੰਮ। ਹੁਣ ਤਾਂ 10-15 ਦਿਨ ਹੋ ਗਏ ਕੂੜਾ ਨਹੀਂ ਚੱਕ ਰਹੇ। ਕਾਰਪੋਰੇਸ਼ਨ ਵਾਲੀ ਗੱਡੀ ਆਉਂਦੀ ਆ, ਉਹ ਇੱਕ ਦੋ ਦਿਨ ਉਹ ਚੱਕ ਲੈਂਦੇ ਨੇ, ਮੁੜ ਕੇ ਕੁਝ ਨਹੀਂ ਹੈ, ਬਸ ਇਦਾਂ ਹੀ ਹੈ ਸਾਰਾ ਹਾਲ ਹੈ। ਡਸਟਬਿਨ ਹੈ, 15-15 ਦਿਨ ਹੋ ਗਏ ਨੇ ਭਰੇ ਪਏ ਨੇ।
ਸਫਾਈ ਕਰਮਚਾਰੀ ਜਿਹੜੇ ਆਂਦੇ ਸੀਗੇ ਉਰੇ ਨਗਰ ਨਿਗਮ ਵਾਲੇ, ਉਹਨਾਂ ਨੂੰ ਕਿਹਾ ਨਹੀਂ ਕਿ ਭਾਈ ਤੁਸੀਂ ਪੈਸੇ ਲੈ ਕੇ ਜਾਂਦੇ ਹੋ ਤਾਂ ਇਸ ਨੂੰ ਚੱਕੋ ਔਰ ਉਹਦੀ ਸਾਡੇ ਬੱਚੇ ਬਿਮਾਰ ਹੋ ਸਕਦੇ ਨੇ?
ਸਾਨੂੰ ਪਤਾ ਨਹੀਂ, ਪਹਿਲਾਂ ਪ੍ਰਾਈਵੇਟ ਬੰਦੇ ਲੱਗੇ ਹੋਏ ਸੀਗੇ, ਉਹ ਡੇਲੀ ਫੋਟੋਆਂ ਖਿੱਚ ਕੇ ਪਾਉਂਦੇ ਸੀ, ਚੱਕਦੇ ਸੀਗੇ। ਹੁਣ ਉਹਨਾਂ ਦੀ ਖਬਰ ਸਾਰ ਹੀ ਨਹੀਂ ਹੈ, ਬੰਦੇ ਨਹੀਂ ਪਤਾ ਕਿੱਥੇ ਆ ਉਹ।
ਕਿੰਨੇ ਕਿੰਨੇ ਪੈਸੇ ਲੈ ਕੇ ਜਾਂਦੇ ਸੀਗੇ ਉਰੋਂ?
ਉਹ ਤਾਂ 100 ਰੁਪਏ ਲੈਂਦੇ ਸੀ ਘਰ ਤੋਂ ਇੱਕ ਬੰਦੇ ਤੋਂ।
ਇੱਕ ਘਰ ਤੋਂ? ਕਿੰਨੇ ਘਰ ਨੇ ਉਰੇ?
ਘਰ ਤਾਂ ਜੀ ਮੁਹੱਲਾ ਬਹੁਤ ਵੱਡਾ, 100-150 ਘਰ ਤਾਂ ਹੈਗੀ ਹੈ।
ਦੁਕਾਨਾਂ ਤੇ ਜਦੋਂ ਕਸਟਮਰ ਆਂਦਾ ਹੈ ਤਾਂ ਉਹ ਕੀ ਕੁਝ ਕਹਿੰਦੇ ਨੇ? ਕੁਝ ਕਹਿੰਦੇ ਨੇ ਕਿ ਭਾਈ ਇਸ ਦਾ ਹੱਲ ਕਰਵਾ ਲਓ?
ਤੁਸੀਂ ਖੜੇ ਕਿਵੇਂ ਹੋ ਵੀ ਸਜ਼ਾ ਕੱਟ ਰਹੇ ਇੱਕ ਤਰ੍ਹਾਂ ਦੀ, ਖੜਾ ਵੀ ਨਹੀਂ ਜਾ ਰਿਹਾ ਹੈਗਾ, ਬਹੁਤ ਬੁਰਾ ਹਾਲ ਹੈਗਾ।
ਮਤਲਬ ਇਸ ਤਰ੍ਹਾਂ ਦੇ ਸਵਾਲ ਆਉਂਦੇ ਨੇ ਕਿ ਹਨਾ, ਤੇ ਕਾਫੀ ਦਿੱਕਤ ਆ ਫਿਰ ਤਾਂ।
ਹਾਂ, ਬਹੁਤ ਜ਼ਿਆਦਾ ਦਿੱਕਤ ਸਰ, ਬਹੁਤ ਜ਼ਿਆਦਾ ਦਿੱਕਤ ਹੈ। ਤੁਹਾਨੂੰ 2-4 ਮਿੰਟ ਹੋ ਗਏ ਖੜੇ, ਤੁਸੀਂ ਦੇਖ ਲਓ ਕਿਵੇਂ ਖੜੇ ਹੋ। ਤੁਹਾਡੇ ਤੋਂ ਸਪੀਚ ਨਹੀਂ ਲਿੱਤੀ ਜਾ ਰਹੀ, ਸਾਡਾ ਤਾਂ ਉਹਦਾ ਹੀ ਕੰਮ ਹੋ ਗਿਆ।
ਤੇ ਕਿੰਨੀ ਕੁ ਦਿੱਕਤ ਆ ਰਹੀ ਹੈ? ਇੱਥੇ ਹੀ ਰਹਿੰਦੇ ਹੋ?
ਹਾਂ, ਸਾਹਮਣੇ ਘਰ ਹੈ ਬਿਲਕੁਲ। ਬਹੁਤ ਜ਼ਿਆਦਾ ਦਿੱਕਤ ਹੈ ਜੀ, ਬਹੁਤ ਜ਼ਿਆਦਾ। ਇੰਨਾ ਕੂੜਾ, ਇਹਦੀ ਸਮੈਲ, ਮੱਖੀ ਮੱਛਰ ਸਾਰਾ ਘਰ ਦੇ ਅੰਦਰ, ਬੱਚੇ ਬਿਮਾਰ ਹੁੰਦੇ ਰਹਿੰਦੇ ਆ, ਬਾਹਰ ਨਹੀਂ ਆ ਸਕਦੇ। ਕੋਈ ਵੀ ਖਾਣ ਪੀਣ ਵਾਲੀ ਚੀਜ਼ ਹੈ, ਸਾਰੇ ਗੰਦਗੀ ਹੈ, ਮੱਖੀ ਮੱਛਰ ਸਾਰੇ ਘਰਾਂ 'ਚ ਵੜਦੇ ਆ। ਬਹੁਤ ਬੁਰਾ।
ਬੱਚਿਆਂ ਨੂੰ ਰੋਕਦੇ ਹੋ ਕਿ ਭਾਈ ਨਾ ਜਾਓ ਬੱਚਿਓ ਬਾਹਰ, ਕਿ ਤੁਹਾਡੀ ਸਿਹਤ ਖਰਾਬ ਹੋ ਜਾਏਗੀ, ਬਿਮਾਰ ਹੋ ਜਾਓਗੇ? ਕਹਿੰਦੇ ਹੋ ਤੁਸੀਂ ਬੱਚਿਆਂ ਨੂੰ?
ਡੇਂਗੂ ਤੋਂ ਰੋਕਣਾ ਪੈਂਦਾ ਜੀ। ਡੇਂਗੂ ਤਾਂ ਤੁਹਾਨੂੰ ਪਤਾ ਵੈਸੇ ਹੀ ਅੱਜ ਕੱਲ੍ਹ ਚੱਲ ਰਿਹਾ, ਉੱਪਰੋਂ ਐਡੀ ਗੰਦਗੀ ਬਿਲਕੁਲ ਸਾਹਮਣੇ। ਸਰਕਾਰ ਕਹਿੰਦੀ ਹੈ ਗੰਦਗੀ ਦਾ ਢੇਰ ਜਿਹੜੇ ਲੱਗੇ ਹੋਏ ਆ, ਬਹੁਤ ਬੁਰਾ, ਬਹੁਤ ਜ਼ਿਆਦਾ।
ਤੁਸੀਂ ਉਹਨਾਂ ਨੂੰ ਨਹੀਂ ਕਿਹਾ ਜਿਹੜੇ ਲੈ ਕੇ ਜਾਂਦੇ ਸੀ ਕੂੜਾ ਵਗੈਰਾ ਪਹਿਲਾਂ ਚੱਕਦੇ ਸੀਗੇ?
ਪਹਿਲਾਂ ਪ੍ਰਾਈਵੇਟ ਵਾਲੇ ਚੱਕਦੇ ਸੀਗੇ, ਇਹ ਸਰਕਾਰੀ ਤਾਂ ਆਉਂਦੇ ਨਹੀਂ ਸੀ ਪਹਿਲਾਂ ਵੀ, ਉਹ ਹੁਣ ਹੈ ਹੀ ਨਹੀਂ ਕੋਈ ਇਹਦੇ। ਕਦੇ ਕੋਈ ਨਹੀਂ ਆਉਂਦਾ।
ਕੋਈ ਨਹੀਂ ਆਉਂਦਾ।
ਕਦੇ ਆਪਣੇ ਸਰਕਾਰੀ ਵਾਲੇ ਕਦੇ ਆਉਂਦੇ ਆ, ਟਰਾਲੀ ਲੈ ਕੇ ਲੈ ਜਾਂਦੇ ਆ, 2-4 ਦਿਨ ਬਾਅਦ। ਨਹੀਂ ਅੱਗੇ ਭਰੇ ਪਏ ਆ ਡੰਪ ਤਾਂ 20-20 ਦਿਨ ਦੇ ਭਰੇ ਪਏ ਆ, ਖਾਲੀ ਨਹੀਂ ਹੁੰਦੇ। ਬਹੁਤ ਪਰੇਸ਼ਾਨੀ ਪਰੇਸ਼ਾਨੀ ਹੈ, ਪੂਰੀ ਪਰੇਸ਼ਾਨੀ ਹੈ।
ਪਰੇਸ਼ਾਨੀਆਂ ਕਿੰਨੀਆਂ ਕੁ ਨੇ?
ਸਮੈਲ ਹੈ, ਗੰਦਗੀ ਹੈ, ਬਿਮਾਰੀ ਹੈ, ਸਾਰਾ ਸਾਫ ਨਹੀਂ, ਸਾਰੇ ਇੱਥੇ ਹੀ ਬਹਿ ਰਹੇ ਸਾਰੇ ਮੁਹੱਲੇ 'ਚ।
ਜਿਸ ਤਰ੍ਹਾਂ ਸਫਾਈ ਕਰਮਚਾਰੀ ਹੜਤਾਲ ਤੇ ਨੇ, ਉਹਨਾਂ ਨੇ ਦੱਸਿਆ ਹੈ ਕਿ ਭਾਈ ਕਦੋਂ ਕੁ ਤੱਕ ਸਾਡੀ ਹੜਤਾਲ ਖਤਮ ਹੋ ਜਾਏਗੀ? ਤੁਹਾਨੂੰ ਦੱਸਿਆ ਕਿ
ਉਹਨੂੰ ਕਿਸੇ ਨਾਲ ਗੱਲ ਹੀ ਨਹੀਂ ਹੁੰਦੀ, ਕਿਸੇ ਨਾਲ ਕੋਈ ਗੱਲ ਨਹੀਂ ਹੁੰਦੀ, ਕੋਈ ਗੱਲ ਨਹੀਂ।
ਕੋਈ ਨਹੀਂ ਦੱਸਦਾ?
ਹੜਤਾਲ ਚੱਲ ਰਹੀ ਹੈ, ਬਸ ਹੜਤਾਲ ਚੱਲ ਰਹੀ ਹੈ, ਕੋਈ ਚੱਕਰ ਨੂੰ ਤਿਆਰ ਨਹੀਂ।
ਕੋਈ ਸਫਾਈ ਕਰਨ ਨੂੰ ਤਿਆਰ ਨਹੀਂ।
ਬਿਲਕੁਲ, ਤੁਸੀਂ ਦੇਖ ਰਹੇ ਹੋ ਲੋਕ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਸਾਡਾ ਵਪਾਰ ਮੁਸ਼ਕਿਲ ਹੋਇਆ ਪਿਆ ਕਰਨਾ, ਤਾਂ ਉੱਥੇ ਹੀ ਪਰਿਵਾਰਾਂ ਦੀ ਚਿੰਤਾ ਵੀ ਰਹਿੰਦੀ ਹੈ, ਕਿਉਂਕਿ ਬੱਚੇ ਛੋਟੇ ਨੇ ਪਰਿਵਾਰਾਂ ਦੇ ਵਿੱਚ, ਜਿਸ ਕਰਕੇ ਉਹਨਾਂ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਵੀ ਰੋਕਿਆ ਜਾਂਦਾ ਹੈ ਕਿ ਤੁਸੀਂ ਬਿਮਾਰ ਹੋ ਜਾਓਗੇ ਬਾਹਰ ਜਾ ਕੇ। ਹੋਰ ਵੀ ਲੋਕ ਸਾਡੇ ਨਾਲ ਨੇ। ਬਈ, ਕੀ ਨਾਮ ਹੈ ਤੁਹਾਡਾ, ਕਿੰਨੀ ਕੁ ਦਿੱਕਤ ਆ ਰਹੀ ਹੈ?
ਅਨੀਮੇਸ਼ ਗੋਇਲ ਨਾਮ ਹੈ ਜੀ ਮੇਰਾ। ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਬਹੁਤ ਜ਼ਿਆਦਾ ਸਮੈਲ ਹੈ ਇਸ ਚੀਜ਼ ਦੀ। ਜਦੋਂ ਬਾਰਿਸ਼ ਆਉਂਦੀ ਹੈ ਤਾਂ ਸਮੈਲ ਇਸ ਤੋਂ ਵੀ 2.5-3 ਗੁਣਾ ਵੱਧ ਜਾਂਦੀ ਹੈ ਇਸ ਦੀ। ਇਸ ਤੇ ਇੰਨੀ ਸਮੈਲ ਹੋ ਜਾਂਦੀ ਹੈ ਕਿ ਹਵਾ ਚੱਲਦੀ ਹੈ, ਹਨੇਰੀ ਚੱਲਦੀ ਹੈ, ਸਾਰਾ ਡਸਟਬਿਨ ਦਾ ਕੂੜਾ ਬਾਹਰ ਤੇ ਜੋ ਵੀ ਕੂੜਾ ਪਿਆ ਸਾਰਾ ਦੁਕਾਨਾਂ ਦੇ ਅੰਦਰ ਆਉਂਦਾ, ਤਾਂ ਉੱਥੇ ਖੜਿਆ ਵੀ ਨਹੀਂ ਜਾਂਦਾ ਹੈ। ਤਾਂ ਫਿਰ ਸਾਨੂੰ ਆਪਣਾ ਆਪਣੇ ਇੱਕ ਬੰਦਾ ਇੱਕ ਦਿਹਾੜੀ ਤੇ ਲਗਾ ਕੇ ਸਾਰੀ ਆਪਣੀ ਦੁਕਾਨ ਮੂਹਰੋਂ ਸਾਰਾ ਕੂੜੇ ਦੀ ਸਫਾਈ ਕਰਵਾ ਕੇ ਚੁਕਾਉਣੀ ਪੈਂਦੀ ਹੈ।
ਦੁਕਾਨ ਚਲਾਣੀ ਕਿੰਨੀ ਕੁ ਮੁਸ਼ਕਿਲ ਹੋਈ ਪਈ ਆ?
ਬਹੁਤ ਜ਼ਿਆਦਾ ਮੁਸ਼ਕਿਲ ਹੈ, ਕਸਟਮਰ ਤਾਂ ਖੜਦਾ ਹੀ ਨਹੀਂ ਹੈਗਾ, ਕਹਿੰਦਾ ਸਮੈਲ ਤੇ ਖੜਿਆ ਹੀ ਨਹੀਂ ਜਾਂਦਾ, ਗੱਡੀ 'ਚ ਉਤਰਿਆ ਨਹੀਂ ਜਾਂਦਾ। ਗੱਡੀ 'ਚ ਉਤਰਦਾ ਨਾਲ ਦੀ ਨਾਲ ਬੰਦ ਕਰਕੇ ਫੇਰ ਅਗਲਾ ਸਟਾਰਟ ਕਰਕੇ ਅੱਗੇ ਨੂੰ ਨਿਕਲ ਜਾਂਦਾ ਹੈ।
ਮੇਰੇ ਖਿਆਲ ਨਾਲ ਇਲਾਕੇ ਦੇ ਵਿੱਚ 100 150 ਘਰ ਤਾਂ ਹੈਗਾ ਹੀ ਹੈ ਨਾ?
ਆਰਾਮ ਨਾਲ ਜੀ, 100-150 ਘਰ ਹੈਗਾ ਜੀ।
ਹਾਂ, ਕਿੰਨੀ ਕੁ ਦਿੱਕਤ ਹੈ ਫਿਰ?
ਬਹੁਤ ਜ਼ਿਆਦਾ ਦਿੱਕਤ ਹੈ, ਬੱਚਿਆਂ ਤੋਂ ਅਸੀਂ ਘਰੋਂ ਕੱਢਦੇ ਹੀ ਨਹੀਂ ਹੈਗੇ ਬਾਹਰ। ਤੁਹਾਡੇ ਸਾਹਮਣੇ ਅੱਜ ਕੱਲ੍ਹ ਦੁਬਾਰਾ ਫਿਰ ਡੇਂਗੂ ਮਲੇਰੀਆ ਫੈਲਿਆ ਹੋਇਆ, ਵਿੱਚ ਹੀ ਕਰੋਨਾ ਦੇ ਕੇਸਿਸ ਆਈ ਜਾਂਦੇ ਨੇ। ਇਸ ਕਰਕੇ ਅਸੀਂ ਬੱਚਿਆਂ ਤੋਂ ਕਹਿ ਰੱਖਿਆ ਵੀ ਘਰ ਤੋਂ ਬਾਹਰ ਜਾਣਾ ਹੀ ਨਹੀਂ ਹੈਗਾ। ਜਿਵੇਂ ਛੁੱਟੀਆਂ ਚੱਲ ਰਹੀਆਂ ਨੇ, ਫਿਰ ਵੀ ਅਸੀਂ ਬੱਚਿਆਂ ਨੂੰ ਘਰੋਂ ਬਾਹਰ ਨਹੀਂ ਜਾਣ ਦਿੰਦੇ ਹੈਗੇ।
ਤੁਸੀਂ ਸਰਕਾਰ ਤੇ ਪ੍ਰਸ਼ਾਸਨ ਨੂੰ ਕੀ ਕਹੋਗੇ, ਅੱਜ ਕੀ ਮੰਗ ਰੱਖਣਾ ਚਾਹੋਗੇ? ਜਿਸ ਤਰ੍ਹਾਂ ਲਗਾਤਾਰ ਸਫਾਈ ਕਰਮਚਾਰੀ ਹੜਤਾਲ ਤੇ ਨੇ, ਕੀ ਕਹੋਗੇ, ਕਿੰਨੀ ਕੁ ਦਿੱਕਤ ਜਿਹੜੀ ਆ ਰਹੀ ਹੈ ਉਸ ਕਰਕੇ?
ਸਰਕਾਰ ਨੂੰ ਇਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ ਇਸ ਸਮੱਸਿਆ ਦਾ ਹੱਲ ਕੱਢਣਾ ਚਾਹੀਦਾ ਕਿ ਜਲਦੀ ਤੋਂ ਜਲਦੀ ਇਹ ਹੜਤਾਲ ਖਤਮ ਦਿੱਤੀ ਕਰੀ ਜਾਣ, ਜਿਸ ਨਾਲ ਲੋਕਾਂ ਨੂੰ ਹੋਰ ਹੀ ਪਰੇਸ਼ਾਨੀ ਦਾ ਹੱਲ ਨਿਕਲਿਆ ਜਾ ਸਕੇ, ਕੂੜਾ ਚੱਕਿਆ ਜਾ ਸਕੇ। ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਨੇ।
ਡਰ ਵੀ ਲੱਗਦਾ ਹੋਏਗਾ ਇੱਥੇ ਹਨਾ ਕਿ ਬੱਚੇ ਨਾ ਬਿਮਾਰ ਹੋ ਜਾਣ?
ਇੰਨਾ ਡਰ ਲੱਗਦਾ ਹੈ, ਰਾਤ ਨੂੰ ਤਾਂ ਕਈ ਵਾਰ ਡੇਲੀ 4 ਤੋਂ 5 ਮੋਟਰਸਾਈਕਲ ਰਾਤ ਨੂੰ ਸਲਿੱਪ ਕਰ ਦਿੰਦੇ ਨੇ, ਕੂੜਾ ਡਸਟਬਿਨ ਦਾ ਅੱਧੀ ਸੜਕ ਦੇ ਉੱਪਰ ਆ ਜਾਂਦਾ ਹੈ, ਜਿਹਦੇ ਉੱਪਰ ਮੋਟਰਸਾਈਕਲ ਸਕੂਟਰ ਵਾਲੇ ਬਹੁਤ ਜ਼ਿਆਦਾ ਸਲਿੱਪ ਕਰਕੇ ਡਿੱਗਦੇ ਨੇ।
ਬਿਲਕੁਲ, ਇਹ ਇਲਾਕਾ ਨਿਵਾਸੀ ਨੇ ਜਿਨ੍ਹਾਂ ਦੀ ਦਿੱਕਤਾਂ ਕਾਫੀ ਨੇ, ਕਿਉਂਕਿ ਇਹ ਕੂੜੇ ਦੇ ਢੇਰ ਲੱਗੇ ਪਏ ਨੇ। ਪਿਛਲੇ ਲੰਬੇ ਸਮੇਂ ਤੋਂ ਸਫਾਈ ਕਰਮਚਾਰੀ ਜਿਹੜੇ ਹੜਤਾਲ ਦੇ ਉੱਪਰ ਨੇ, ਜਿਸ ਕਰਕੇ ਕੂੜਾ ਜਿਹੜਾ ਪੂਰੇ ਸ਼ਹਿਰ ਦੇ ਵਿੱਚ ਉਸਦੇ ਢੇਰ ਜਿਹੜੇ ਨੇ ਲੱਗੇ ਹੋਏ ਨਜ਼ਰ ਆ ਰਹੇ ਨੇ। ਕਾਫੀ ਸਮੇਂ ਤੋਂ ਹੜਤਾਲ ਜਿਹੜੀ ਸਫਾਈ ਕਰਮਚਾਰੀਆਂ ਦੀ ਚੱਲ ਰਹੀ ਹੈ। ਇਹ ਤਸਵੀਰ ਦੇਖੋ ਤੁਸੀਂ ਕਿ ਪੂਰਾ ਇਲਾਕਾ ਜਿਹੜਾ ਇਹ ਕੂੜੇ ਦੇ ਢੇਰ ਦੇ ਨਾਲ ਭਰਿਆ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਜਿਹੜੇ ਵਪਾਰੀ ਨੇ ਉਰੇ, ਉਹਨਾਂ ਨੂੰ ਆਪਣਾ ਵਪਾਰ ਕਰਨਾ ਤੱਕ ਮੁਸ਼ਕਿਲ ਹੋਇਆ ਪਿਆ। ਤਾਂ ਇਹ ਪੂਰੇ ਇਲਾਕੇ ਦੀ ਤਸਵੀਰ ਹੈ, ਉਸ ਇਲਾਕੇ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ। ਇਹ ਸਿਰਫ ਇੱਕ ਏਰੀਆ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਲੇਕਿਨ ਪਟਿਆਲਾ ਦੀ ਘੱਟੋ ਘੱਟ ਵੀ 30 ਤੋਂ 35 ਥਾਵਾਂ ਅਜਿਹੀਆਂ ਨੇ ਜਿਨ੍ਹਾਂ ਦੇ ਉੱਪਰ ਕੂੜੇ ਦੇ ਢੇਰ ਜਿਹੜੇ ਨੇ ਵੱਖ-ਵੱਖ ਜਗ੍ਹਾ ਦੇ ਉੱਪਰ ਲੱਗੇ ਹੋਏ ਨਜ਼ਰ ਆ ਰਹੇ ਨੇ, ਜਿਸ ਜਗ੍ਹਾ ਦੇ ਉੱਪਰ ਲੋਕ ਕੂੜਾ ਸੁੱਟਦੇ ਸੀਗੇ, ਉਸ ਤੋਂ ਬਾਅਦ ਸਫਾਈ ਕਰਮਚਾਰੀ ਆ ਕੇ ਉੱਥੇ ਸਫਾਈ ਕਰਕੇ ਕੂੜਾ ਲੈ ਕੇ ਜਾਂਦੇ ਸੀਗੇ। ਮਹੀਨੇ ਦੇ ਪੈਸੇ ਵੀ ਜਿਹੜੇ 100 ਰੁਪਏ ਦੇ ਪ੍ਰਤੀ ਘਰ ਤੋਂ ਜਿਹੜਾ ਚਾਰਜ ਕਰਦੇ ਸੀਗੇ। ਲੇਕਿਨ ਹੁਣ ਜਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ ਤਾਂ ਉਦੋਂ ਤੋਂ ਹੀ ਜਿਹੜੀ ਹੈ ਸਫਾਈ ਪੂਰੇ ਸ਼ਹਿਰ ਦੇ ਵਿੱਚ ਨਹੀਂ ਹੋ ਰਹੀ, ਜਿਸ ਕਰਕੇ ਕੂੜੇ ਦੇ ਢੇਰ ਜਿਹੜੇ ਨੇ ਥਾਂ ਥਾਂ ਦੇ ਉੱਪਰ ਲੱਗੇ ਹੋਏ ਨੇ। ਮੈਂ ਤਸਵੀਰ ਦਿਖਾਵਾਂਗਾ ਕਿ ਜਿਹੜੇ ਕੂੜੇ ਦੇ ਡਸਟਬਿਨ ਬਣਾਏ ਗਏ ਸੀਗੇ ਵੱਡੇ ਵੱਡੇ ਸ਼ਹਿਰ ਦੇ ਵਿੱਚ, ਉਹ ਵੀ ਅੱਜ ਇਸ ਜਗ੍ਹਾ ਦੇ ਉੱਪਰ ਭਰੇ ਹੋਏ ਨਜ਼ਰ ਆ ਰਹੇ ਨੇ। ਉਸ ਤੋਂ ਬਾਅਦ ਲੋਕਾਂ ਨੇ ਆਪਣੇ ਘਰ ਦਾ ਕੂੜਾ ਜਿਹੜਾ ਹੈ, ਉਹ ਨੀਚੇ ਸੁੱਟਣਾ ਸ਼ੁਰੂ ਕਰ ਦਿੱਤਾ ਹੈ, ਜਿਸ ਕਰਕੇ ਇਲਾਕੇ ਦੇ ਵਿੱਚ ਬਦਬੂ ਦੇ ਨਾਲ ਨਾਲ ਬਿਮਾਰੀਆਂ ਵੀ ਫੈਲ ਰਹੀਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਮੱਛਰ ਮੱਖੀਆਂ ਜਿਹੜੀਆਂ ਇਸ ਕੂੜੇ ਦੇ ਉੱਪਰ ਬੈਠੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਿਸ ਕਰਕੇ ਇਲਾਕੇ ਦੇ ਲੋਕਾਂ ਦਾ ਕਹਿਣਾ ਹੈ ਕਿ ਭਾਈ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੇ ਹੜਤਾਲ ਦੇ ਉੱਪਰ ਸਫਾਈ ਕਰਮਚਾਰੀ ਨੇ, ਜਿਹੜੇ ਮੁਲਾਜ਼ਮ ਹੜਤਾਲ ਦੇ ਉੱਪਰ ਨੇ, ਉਹਨਾਂ ਨਾਲ ਬੈਠ ਕੇ ਗੱਲ ਕੀਤੀ ਜਾਵੇ ਅਤੇ ਇਸ ਮਸਲੇ ਦਾ ਹੱਲ ਕੀਤਾ ਜਾਵੇ। ਜੋ ਵੀ ਉਹਨਾਂ ਦੀਆਂ ਮੰਗਾਂ ਨੇ, ਉਹਨਾਂ ਦੀ ਸੁਣਵਾਈ ਕੀਤੀ ਜਾਵੇ ਤਾਂ ਜੋ ਸਾਡੇ ਇਲਾਕੇ, ਸਾਡੇ ਬੱਚੇ ਜਿਹੜੇ ਨੇ ਉਹ ਸੁਰੱਖਿਅਤ ਰਹਿਣ। ਦੇਖਣਾ ਹੋਵੇਗਾ ਕਿੰਨੇ ਸਮੇਂ ਤੱਕ ਇਸ ਮਸਲੇ ਦਾ ਹੱਲ ਹੁੰਦਾ ਹੈ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।